ਹਾਏ ਹਾਏ, ਨਵ ਰੋਣ ਡਈ ਏ। ਇਹ ਕਿਉਂ ਰੋਂਦੀ ਹੈਗੀ? ਹਾਏ ਹਾਏ, ਕਿਤੇ ਪਿੰਦਰ ਨੇ ਨਾ ਝਿੜਕਿਆ ਹੋਵੇ। ਅੱਗੇ ਨਹੀਂ ਸਿਆਪੇ ਮੁੱਕਣ ਡਏ, ਕਿਤੇ ਨਵੇਂ ਫੇਰ ਗਾਂਹ ਤਿਆਰ ਹੋ ਜਾਣ। ਜਾ ਕੇ ਵੇਹਨੀ ਆਂ।
ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ, ਮੈਂ ਕੀ ਕਰਾਂ ਹੁਣ, ਕਿੱਥੇ ਜਾਵਾਂਗੀ? ਮੇਰੇ ਮਾਂ-ਪਿਓ ਨੇ ਮੈਨੂੰ ਕਿੰਨੇ ਚਾਅ ਨਾਲ ਵਿਆਹਿਆ ਸੀ ਵੀ ਸਾਡੀ ਧੀ ਵੱਡੇ ਘਰ 'ਚ ਵਿਆਹੀ ਗਈ ਹੈ। ਉਹ ਤੇ ਕਿਤੇ ਸਿਫਤਾਂ ਕਰਦੇ ਨਹੀਂ ਥੱਕਦੇ ਹੈਗੇ। ਜਦੋਂ ਉਹਨਾਂ ਨੂੰ ਹੁਣ ਪਤਾ ਲੱਗੂਗਾ ਨਾ, ਤੇ ਉਹਨਾਂ ਨੇ ਕੀ ਸੋਚਣਾ ਵਾ ਵੀ ਕਰਜ਼ੇ ਚੁੱਕ ਚੁੱਕ ਕੇ ਸਾਰੇ ਸ਼ੌਂਕ ਪੂਰੇ ਕਰਦੇ, ਤਾਂ ਹੀ ਇੰਨੀਆਂ ਵੱਡੀਆਂ ਵੱਡੀਆਂ ਛਾਲਾਂ ਮਾਰਦੇ। ਹੁਣ ਪਤਾ ਲੱਗਣ ਡਿਆ ਨਾ ਵੀ ਅਸੀਂ ਲਾਹੁਣਾ ਕਿੱਦਾਂ ਵਾ। ਮੈਨੂੰ ਤੇ ਕੁਝ ਨਹੀਂ ਸਮਝ ਲੱਗਣ ਦੀ, ਕਿਸਮਤ ਹੀ ਸੜ ਗਈ ਮੇਰੀ ਤੇ।
ਨਾ ਪੁੱਤ, ਕੀ ਗੱਲ ਬਾਬੂ, ਰੋਣ ਕਿਉਂ ਡਈ ਹੈਂ?
ਕੁਛ ਨਹੀਂ ਹੋਇਆ ਮੈਨੂੰ।
ਦੱਸ ਮੇਰੀ ਧੀ।
ਰੋਣ ਦੀ ਆਪਣੀ ਕਿਸਮਤ ਨੂੰ।
ਦੱਸ ਪੁੱਤ, ਤੂੰ ਕਿਹੜੀ ਗੱਲ ਦੀ ਟੈਨਸ਼ਨ ਲੈਂਦੀ ਰਹਿੰਦੀ ਆ? ਜਦੋਂ ਤੈਨੂੰ ਤਾਂ ਅਸੀਂ ਕਿਸੇ ਟੈਨਸ਼ਨ ਵਿੱਚ ਲਿਆਂਦਾ ਹੀ ਨਹੀਂ ਕਦੀ। ਜਿਹੜੀ ਚੀਜ਼ ਤੈਨੂੰ ਚਾਹੀਦੀ ਪੁੱਤ, ਉਹ ਲੈ ਕੇ ਦੇਈਦੀ ਆ। ਤੂੰ ਕਿਹੜੀ ਗੱਲੋਂ ਰੋਂਦੀ, ਦੱਸ ਹਾਂ ਮੇਰੀ ਧੀ।
ਇਹੋ ਤੇ ਗੱਲ ਆ ਨਾ ਕਿ ਜਿਹੜੀ ਚੀਜ਼ ਮੈਨੂੰ ਚਾਹੀਦੀ ਸੀ, ਉਹ ਤੁਸੀਂ ਲੈ ਕੇ ਦਿੰਦੇ ਹੋ।
ਤੇ ਫੇਰ?
ਜੇ ਨਾ ਲੈ ਕੇ ਦਿੰਦੇ ਨਾ, ਅੱਜ ਇੱਥੋਂ ਤੱਕ ਗੱਲ ਨਹੀਂ ਸੀ ਪਹੁੰਚਣੀ।
ਕੀ ਚਾਹੀਦਾ ਮੇਰੀ ਧੀ ਨੂੰ, ਮੈਂ ਉਹ ਲੈ ਕੇ ਦਵਾਂਗੀ।
ਕੁਝ ਨਹੀਂ ਚਾਹੀਦਾ ਮੈਨੂੰ, ਤੁਸੀਂ ਨਾ ਬਸ ਮੇਰੇ ਲਾਗੋਂ ਚੱਲ ਜਾਓ, ਮੈਨੂੰ ਕੱਲੀ ਨੂੰ ਛੱਡ ਦਿਓ।
ਹੈਂ ਪੁੱਤ, ਅਜੇ ਤੱਕ ਤਾਂ ਤੂੰ ਕਦੇ ਏਦਾਂ ਮੇਰੇ ਅੱਗੇ ਬੋਲੀ ਨਹੀਂ, ਤੇ ਅੱਜ ਕਿੱਦਾਂ ਬੋਲਣ ਡਈ ਆ? ਕਿਤੇ ਪਿੰਦਰ ਨੇ ਤਾਂ ਨਹੀਂ ਕੁਛ ਕਿਹਾ ਤੈਨੂੰ?
ਕਿਸੇ ਨੇ ਨੀ ਮੈਨੂੰ ਕੁਝ ਵੀ ਕਿਹਾ ਹੈਗਾ ਮੰਮੀ।
ਤੇ ਜੇ ਕਿਹਾ ਨਹੀਂ ਤੇ ਫਿਰ ਏਦਾਂ ਦੀਆਂ ਗੱਲਾਂ ਕਿਉਂ ਕਰਨੀ ਆ? ਕਿਉਂ ਮੇਰਾ ਮਨ ਦੁਖੀ ਕਰਨੀ ਆ? ਮੈਂ ਤਾਂ ਤੇਰੇ ਮੂੰਹ ਵੱਲ ਵੇਖ ਵੇਖ ਜੀਂਦੀ ਰਹਿਨੀ।
ਮੈਨੂੰ ਨਹੀਂ ਜੇ ਕੁਝ ਵੀ ਸਮਝ ਲੱਗਣ ਦੀ, ਮੈਨੂੰ ਨਾ ਬਸ ਰਹਿਣ ਦਿਓ ਕੱਲੀ ਨੂੰ, ਤੁਸੀਂ ਮੈਨੂੰ ਛੇੜੋ ਨਾ।
ਜੇ ਤੈਨੂੰ ਪਿੰਦਰ ਨੇ ਵੀ ਕੁਛ ਨਹੀਂ ਕਿਹਾ, ਮੈਂ ਵੀ ਨਹੀਂ ਕਿਹਾ, ਡੈਡੀ ਨੇ ਵੀ ਨਹੀਂ ਕਿਹਾ, ਤੇ ਫਿਰ ਹੋਇਆ ਕੀ ਆ? ਗੱਲ ਦੱਸ ਨਾ ਵਿਚਲੀ।
ਮੈਂ ਤੁਹਾਨੂੰ ਕਹਿਣ ਦੀ ਆ ਨਾ, ਤੁਸੀਂ ਮੇਰੇ ਲਾਗੋਂ ਚੱਲ ਜਾਓ, ਨਾ ਮੈਨੂੰ ਸਤਾਓ ਮੰਮੀ, ਜਾਓ ਚੱਲ ਜਾਓ ਇੱਥੋਂ।
ਕਿੱਦਾਂ ਤੈਨੂੰ ਰੋਂਦੀ ਨੂੰ ਛੱਡ ਕੇ ਜਾਵਾਂ? ਤੂੰ ਤੇ ਪੋਲੇ ਜਿਹੇ ਮੂੰਹ ਨਾਲ ਕਹਿ ਤਾ ਵਾ। ਹੁਣ ਤੇਰਾ ਜੀ ਨੂੰ ਕੁਛ ਹੋਣ ਡਿਆ ਜੇ ਤੂੰ ਏਦਾਂ ਕਰਨੀ।
ਆਹ ਵੇਖੋ ਮੰਮੀ, ਤੁਹਾਡੀ ਗੜੀ ਜੋੜਿਆ ਤੇ ਜਾਓ ਚੱਲ ਜਾਓ, ਐਵੇਂ ਕਿਤੇ ਗੁੱਸੇ 'ਚ ਮੇਰੇ ਮੂੰਹੋਂ ਕੁਝ ਨਿਕਲ ਨਾ ਜਾਏ। ਛੱਡ ਦੋ ਮੈਨੂੰ ਕੱਲੀ ਨੂੰ।
ਚੱਲ ਜਾਨੀ ਆ, ਤੂੰ ਤਾਂ ਕਹਿ ਤਾ ਵਾ, ਪਰ ਮੇਰੇ ਦਿਲ ਜਾਂਦਾ ਨਾ ਜਦੋਂ ਤੂੰ ਮੈਨੂੰ ਇੰਨੀ ਗੱਲ ਕਹਿੰਦੀ ਆ ਵੀ ਅੱਜ ਦੇ ਦਿਨਾਂ ਤੱਕ ਕਦੀ ਤੂੰ ਏਦਾਂ ਮੇਰੇ ਨਾਲ ਵੱਧ ਘੱਟ ਬੋਲੀ ਨੀ ਗੀ, ਤੇ ਅੱਜ ਤੂੰ ਮੈਨੂੰ ਕਹਿੰਦੀ ਆ ਮੇਰੇ ਲਾਗੋਂ ਚੱਲ ਜਾ। ਚੱਲ ਜਾਨੀ ਆ ਧੀਏ।
ਮੰਮੀ, ਮੈਨੂੰ ਨਹੀਂ ਜੇ ਕੁਝ ਵੀ ਸਮਝ ਲੱਗਣ ਦੀ। ਪੁੱਛਣ ਤੇ ਮੈਨੂੰ ਐ ਦੇ ਨਾ ਜਿੱਦਾਂ ਇਹਨਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ। ਹੱਦ ਹੋ ਗਈ ਇਹਨਾਂ ਵਾਲੀ ਵੀ। ਸਿਆਣੇ ਬਿਆਣੇ ਹੈਗੇ ਤੇ ਕਿਤੇ ਖਰਚਾ ਕਰਨ ਲੱਗਿਆਂ ਨੂੰ ਪਤਾ ਹੀ ਨਹੀਂ ਲੱਗਾ ਵੀ ਅਸੀਂ ਕੀ ਕਰਨ ਦੇ ਆ। ਇੰਨਾ ਖਰਚਾ ਹੱਦ ਤੋਂ ਵੱਧ ਕਰ ਛੱਡਿਆ ਵਾ। ਕਿੱਦਾਂ ਹੁਣ ਲਾਹੁਣਾ ਵਾ, ਮੈਨੂੰ ਤੇ ਇਹ ਨਹੀਂ ਸਮਝ ਲੱਗਣ ਦੀ ਇਹਨਾਂ ਦੀ। ਕਿਸੇ ਨਿਆਣੇ ਨੇ ਗਲਤੀ ਕੀਤੀ ਹੋਏ ਨਾ ਤੇ ਤਾਂ ਵੀ ਹੁੰਦਾ ਵਾ।
ਸੜ ਗਈ ਕਿਸਮਤ ਮੈਂ ਕਿਹਾ।
ਕੀ ਹੋ ਗਿਆ?
ਅੰਦਰ ਜਾਨੀ ਆ ਤੇ ਵਹੁਟੀ ਰੋਣ ਡਈ ਸੀ।
ਰੋਣ ਡਈ ਸੀ?
ਰੋਈ ਜਾਣ ਡਈ, ਰੋਈ ਜਾਣ ਡਈ। ਦੋ ਚਾਰ ਵਾਰੀ ਪੁੱਛਿਆ ਮੈਂ, ਪੁੱਤ ਕੀ ਗੱਲ ਵਾ? ਕੋਈ ਗੱਲ ਨਹੀਂ ਮੰਮੀ ਜੀ, ਕੋਈ ਗੱਲ ਨਹੀਂ। ਫਿਰ ਮੈਂ ਹਾਰ ਕੇ ਪੁੱਛਿਆ, ਮੈਂ ਕੋਈ ਪਿੰਦਰ ਨੇ ਤਾਂ ਨਹੀਂ ਗੱਲ ਕੀਤੀ? ਆਂਦੀ ਨਹੀਂ, ਪਿੰਦਰ ਨੇ ਵੀ ਨਹੀਂ ਕੀਤੀ।
ਮੈਂ ਕਹਿਣ ਡਿਆ ਕਿਤੇ ਉਹਨੂੰ ਪਤਾ ਤਾਂ ਨਹੀਂ ਲੱਗਿਆ ਸਾਰੀ ਗੱਲ ਦਾ?
ਨਹੀਂ ਨਹੀਂ, ਪਤਾ ਉਹਨੂੰ ਕਿੱਥੋਂ ਲੱਗਣਾ, ਜਾਂ ਮੈਂ ਦੱਸਣਾ ਸੀ ਜਾਂ ਤੁਸੀਂ ਦੱਸਣਾ ਜਾਂ ਪਿੰਦਰ ਨੇ। ਪਿੰਦਰ ਨੂੰ ਓਦਾਂ ਹੀ ਪੱਕੀ ਕੀਤੀ ਹੈ ਵੀ ਨਾ ਦੱਸੀ। ਮੈਂ ਹੁਣ ਇਹ ਸੋਚਣ ਡਈ ਕਿ ਕਿਤੇ ਇਹਦੇ ਪੇਕਿਆਂ ਤੋਂ ਨਾ ਫੋਨ ਫਾਨ ਆਇਆ ਹੋਵੇ, ਕਿਤੇ ਉਹ ਮਦਦ ਮੁਦਦ ਮੰਗਦੇ ਹੋਣ ਤੇ ਆਂਦੀ ਹੋਵੇ ਵੀ ਹੁਣ ਇਹਨਾਂ ਨੂੰ ਕਵਾਂ ਕਿੱਦਾਂ। ਤੇ ਮੈਂ ਸੋਚਣ ਡਈ ਆ ਜੇ ਕੋਈ ਇਹੋ ਜਿਹਾ ਕੰਮ ਹੋਇਆ ਤਾਂ ਅਸੀਂ ਹੁਣ ਆਪ ਬੜੇ ਤੰਗ ਆ ਤੇ ਵਹੁਟੀ ਨੂੰ ਅਸੀਂ ਨਾ ਵੀ ਨਹੀਂ ਕਰ ਸਕਦੇ।
ਇਹੋ ਜਿਹੀ ਥੋੜਾ ਗੱਲ ਸੀ ਵੀ ਪੇਕਿਆਂ ਨੂੰ ਪੈਸੇ ਧੇਲੇ ਦੀ ਲੋੜ ਹੁੰਦੀ ਤੇ ਇਹਨੇ ਰੋਣ ਡੈ ਪੈਣਾ ਸੀ। ਰੋਣ ਵਾਲਾ ਕੀ ਕੰਮ ਹੋਇਆ ਭਲਾ?
ਤੇ ਫਿਰ ਹੋਰ ਕਿਹੜੀ ਗੱਲ ਹੋਊਗੀ? ਕੀ ਕਰਾਂ, ਕਿਹਨੂੰ ਦੱਸਾਂ ਹੁਣ?
ਕੋਈ ਨਾ ਕੋਈ ਗੱਲ ਤੇ ਹੈ ਹੀ ਆ। ਪਿੰਦਰ ਵੀ ਨੀ ਨਾ ਹੁਣ ਚੰਗੇ ਕੰਮ ਕਰਦਾ, ਜਾਂ ਤਾਂ ਉਹਦੀ ਟੈਨਸ਼ਨ ਲੈਂਦੀ ਆ ਅੰਦਰੇ ਅੰਦਰ।
ਮੈਂ ਤਾਂ ਉਹਨੂੰ ਟੈਨਸ਼ਨ ਵਾਲੇ ਪਾਸੇ ਜਾਣ ਹੀ ਨਹੀਂ ਦਿੰਦੀ, ਜਿਹੜੀ ਚੀਜ਼ ਕਹਿੰਦੀ ਆ ਉਹ ਹਾਜ਼ਰ ਕਰ ਦਿੰਦੀ ਆ ਵੀ ਚੱਲ ਨਿਆਣੀ ਆ, ਐ ਉਮਰ 'ਚ ਹੁੰਦਾ ਨਿਆਣਿਆਂ ਨੂੰ ਹਰ ਇੱਕ ਚੀਜ਼ ਦਾ ਚਾਅ।
ਓਏ ਉਹ ਤੇ ਤੇਰੀ ਗੱਲ ਠੀਕ ਆ, ਪਰ ਰੋਣ ਦਾ ਕੀ ਮਤਲਬ ਆ? ਕੋਈ ਨਾ ਕੋਈ ਕਾਰਨ ਤੇ ਹੋਊਗਾ ਹੀ, ਐਦਾਂ ਥੋੜਾ ਕੋਈ ਰੋ ਪੈਂਦਾ ਵਾ।
ਮੈਂ ਬਥੇਰਾ ਪੁੱਛਿਆ, ਹਾਰ ਹੰਭ ਕੇ ਤੇ ਮੇਰੇ ਅੱਗੇ ਹੱਥ ਹੀ ਜੋੜ ਤੇ, ਮੰਮੀ ਜੀ ਮੇਰੇ ਲਾਗੋਂ ਚੱਲ ਜਾਓ। ਫੇਰ ਮਨ 'ਚ ਸੋਚਿਆ ਕੀ ਪਤਾ ਕਿੰਨੀ ਕੁ ਦੁਖੀ ਹੋਊਗੀ, ਮਨਾ ਚਲੀ ਜਾ। ਆ ਤਾਂ ਮੈਂ ਗਈ ਆ, ਇਹ ਤਾਂ ਹੁਣ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ।
ਹੁਣ ਕੀ ਪਤਾ ਵਿੱਚ ਕੀ ਗੱਲ ਵਾ।
ਕਿਤੇ ਮੁੰਡੇ ਨੂੰ ਪੁੱਛ ਕੇ ਵੇਹਨੀ ਆ ਵੀ ਪੁੱਤ ਕਿਤੇ ਤੂੰ ਤਾਂ ਨਹੀਂ ਕੁਛ ਕਿਹਾ ਹੈਗਾ। ਉਦਾਂ ਤਾਂ ਉਹਨੂੰ ਪੁੱਛਿਆ, ਉਹ ਕਹਿੰਦੀ ਨਹੀਂ ਕਿਹਾ ਹੈਗਾ।
ਕੀ ਪਤਾ ਹੁਣ ਪੀਣ ਪਾਣ ਡਿਆ ਪਿਆ, ਦੱਸ ਦਿੱਤਾ ਹੋਏ ਉਹਨੂੰ ਕਿਤੇ।
ਨਹੀਂ ਨਹੀਂ, ਮੈਂ ਪੱਕੀ ਕੀਤੀ ਸੀ। ਮੈਂ ਪੁੱਤ ਜੇ ਹੁਣ ਘਰ ਵਸਦਾ ਵਾ ਤਾਂ ਵਸਦਾ ਹੀ ਰਹਿਣ ਦੀਂ, ਜੇ ਸਾਡੇ ਕੋਲ ਗਲਤੀ ਹੋ ਗਈ ਤੇ ਇਹਨੂੰ ਨਾ ਦੱਸ ਦੀਂ।
ਮੈਨੂੰ ਹੁਣ ਇਹ ਤਾਂ ਨਹੀਂ ਪਤਾ ਵੀ ਉਹ ਕਿਹੜੀ ਗੱਲੋਂ ਰੋਣ ਡਈ ਆ, ਪਰ ਬਾਕੀ ਰਹਿ ਗਈ ਗੱਲ ਆ ਲੁਕਾਉਣ ਵਾਲੀ, ਇਹ ਤਾਂ ਨਹੀਂ ਲੁਕਣੀ, ਇਹ ਤੇ ਇੱਕ ਨਾ ਇੱਕ ਦਿਨ ਪਤਾ ਲੱਗਣਾ ਹੀ ਲੱਗਣਾ ਵਾ।
ਇਹ ਤਾਂ ਉਹ ਗੱਲ ਹੀ ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਜੇ ਦੱਸਾਂ ਤਾਂ ਨੂੰਹ ਨੀ ਗੀ ਰਹਿੰਦੀ, ਰਿਸ਼ਤਾ ਹੀ ਖਤਮ ਹੋ ਜਾਂਦਾ। ਤੇ ਕਿਹੜੇ ਖੂਹ ਖਾਤੇ ਮੁੰਡੇ ਨੂੰ
ਤੇ ਜੇ ਨਾ ਦੱਸੀਏ ਤਾਂ ਅਗਲੀ ਨੇ ਕਹਿਣਾ ਮੇਰੇ ਕੋਲ ਚੋਰੀ ਰੱਖੀ ਆ, ਤਾਂ ਪਤਾ ਫੇਰ ਲੱਗ ਜਾਣਾ।
ਮੈਂ ਤੁਹਾਨੂੰ ਦੱਸਾਂ, ਮੇਰਾ ਤਾਂ ਦਿਮਾਗ ਇੰਨਾ ਦੁਖਣ ਡਿਆ ਨਾ, ਮੈਨੂੰ ਸਮਝ ਹੀ ਨਹੀਂ ਲੱਗਣ।
ਪਿੰਦਰ ਕਿੱਥੇ ਆ?
ਪਿੰਦਰ ਇੱਥੇ ਹੁੰਦਾ ਤੇ ਦੱਸਦੀ ਨਾ।
ਘਰ ਨੀਗਾ?
ਵੇਖਣਾ ਹੀ ਤੇ ਕਿਤੇ ਪੱਠਿਆਂ ਪੁੱਠਿਆਂ ਵੱਲ ਹੀ ਨਾ ਹੋਇਆ ਹੋਏ।
ਪੱਠਿਆਂ 'ਚ ਕਿੱਥੇ ਉਹਦਾ ਧਿਆਨ ਅੱਜ ਕੱਲ? ਕੰਮ ਕਾਰ ਨਹੀਂ ਕਰਦਾ ਉਹ।
ਜਵਾਕ ਹੱਸਦੇ ਖੇਡਦੇ ਫਿਰਦੇ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ, ਤੇ ਬੈਠਿਆਂ ਬੈਠਿਆਂ ਅੰਤਰੀ ਭੌਂਚਲਾ ਪੈ ਗਈ ਹੈ।
ਕੀ ਕਰੀਏ, ਔਖਾ ਹੀ ਆ ਕੰਮ, ਸਮਝ ਨਹੀਂ ਆਉਂਦੀ ਕੋਈ। ਆਪਣੇ ਵੱਲੋਂ ਤੇ ਚੰਗਾ ਕੀਤਾ ਸੀ।
ਤੁਸੀਂ ਭਲਾ ਪਿੰਦਰ ਨੂੰ ਪੁੱਛ ਕੇ ਵੇਖਿਓ।
ਮੈਂ ਨਹੀਂ ਉਹਦੇ ਨਾਲ ਕੋਈ ਵੀ ਕਰਨੀ ਗੱਲ, ਉਹ ਕਿਹੜਾ ਚੰਗਾ ਬੋਲਦਾ ਅੱਗੋਂ। ਉਹ ਆ ਹੀ ਗਿਆ ਈ ਨਾਲੇ, ਜਾ ਜਾ ਕੇ ਉੱਧਰ ਜਾ ਕੇ ਗੱਲ ਕਰ ਲਾ ਉਹਦੇ ਨਾਲ। ਮੇਰੇ ਸਾਹਮਣੇ ਨਾ ਕਰੀਂ ਤੇ ਹੋਰ ਪਵਾੜਾ ਪਊਗਾ।
ਉਹਨੇ ਅੱਗੋਂ ਸੜੇ ਨੇ ਪੈਣਾ।
ਉਹ ਜਾ ਚੱਲ ਜਾ ਹੁਣ।
ਸਾਰੇ ਜਾਣੇ ਏਦਾਂ ਹੀ ਕਹਿੰਦੇ, ਉੱਧਰ ਨੂੰ ਚੱਲ ਜਾ, ਕਿੱਧਰ ਨੂੰ ਚੱਲ ਜਾ ਮੈਂ ਵੀ।
ਸ਼ਰਨ ਪਤਾ ਨਹੀਂ ਕਿੱਧਰ ਚਲ ਗਈ ਆ। ਕਿਸੇ ਦਿਨ ਸਾਰੇ ਭਾਂਡੇ ਲਾਹ ਕੇ ਨਾ ਸ਼ਰਨ ਨੂੰ ਕਹਿਣਾ ਫਿਰ ਰਸੋਈ ਦੀ ਸਫਾਈ ਕਰੀਏ। ਦੋਵਾਂ ਜਣੀਆਂ ਨੇ ਆਪਾਂ ਝੱਟ ਹੀ ਕਰ ਲੈਣੀ ਆ। ਛਾਨਣਾ ਛੁਨਣਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ।
ਮੰਮੀ, ਆ ਲਓ, ਡੈਡੀ ਹੁਣੀ ਸੌਦਾ ਲੈ ਕੇ ਆਏ ਸੀਗੇ।
ਲੈ ਆਏ ਆ?
ਹਾਂਜੀ।
ਲੈ ਆਹ ਭਲਾ ਵੇਖਾਂ।
ਵੇਖ ਲਓ, ਚੈੱਕ ਕਰ ਲਓ, ਪੂਰਾ ਹੀ ਜਿਹੜਾ ਕਿਹਾ ਸੀ।
ਲੈ, ਪੂਰਾ? ਨਹੀਂ, ਦੋ ਚੀਜ਼ਾਂ ਮੰਗਾਈਆਂ ਤੇ ਵੇਖ ਕਿੱਦਾਂ ਭਰ ਕੇ ਲਿਫਾਫਾ ਲੈ ਆਏ ਆ। ਹੈਂ? ਇਹਨਾਂ ਦਾ ਵੀ ਕੋਈ ਹਾਲ ਨਹੀਂਗਾ, ਵੇਖ ਲਾ। ਡੈਡੀ ਤੇਰੇ ਕੋਲ ਪੈਸੇ ਚਾਹੀਦੇ ਆ ਬਸ।
ਡੈਡੀ ਨੂੰ ਹੁੰਦਾ ਵੀ ਜਿਹੜੀ ਚੀਜ਼ ਵੱਧ ਆ ਜੇ ਉਹ ਚੰਗਾ ਵਾ।
ਆਹੋ, ਆਹ ਵੇਖ ਲਾ, ਆਹ ਬ੍ਰੈਡ ਵੀ ਲੈ ਆਂਦੇ ਪਕੌੜੇ ਕੱਢਣ ਨੂੰ। ਹੁਣ ਨਾ ਕਹਿਣਾ ਪਕੌੜੇ ਕੱਢੋ।
ਚੱਲ ਕੋਈ ਨਹੀਂ, ਕੱਢ ਲਾਂਗੇ।
ਹੈਂ?
ਤੇ ਸਬਜ਼ੀ ਮੰਮੀ ਕੀ ਬਣਾਉਣੀ ਜੇ ਹੁਣ?
ਵੇਸਣ ਵੂਸਣ ਵੀ ਲੈ ਆਏ ਆ। ਸਬਜ਼ੀ ਤੇ ਕੱਦੂ ਲਿਆਂਦੇ ਆ ਤੋੜ ਕੇ ਬਾਹਰੋਂ।
ਕੱਦੂ ਬਣਾਉਣੇ ਆ ਹੁਣ?
ਤੇ ਤੇਰੇ ਡੈਡੀ ਨੂੰ ਬੜੇ ਪਸੰਦ ਵਾ, ਬਣਾ ਲੈਂਦੇ। ਉਹ ਕਹਿੰਦੇ ਮੇਰੇ ਪਸੰਦ ਦੀ ਸਬਜ਼ੀ ਨਹੀਂ ਬਣਾਉਂਦੀਆਂ ਤੁਸੀਂ।
ਕੱਲਾ ਹੀ ਕੱਦੂ ਬਣਾਉਣਾ ਕਿ ਵਿੱਚ ਦਾਲ ਪਾ ਲਈਏ?
ਸਿੰਪਲ ਕੱਦੂ ਆਂਦੇ ਬਣਾਓ। ਅੱਛਾ। ਨਾ ਮੈਂ ਕੋਫਤੇ ਖਾਣੇ ਤੇ ਨਾ ਮੈਂ ਦਾਲ ਕੱਦੂ ਖਾਣਾ ਵਾ, ਤੇ ਸਿੰਪਲ ਕੱਦੂ ਬਣਾਓ। ਤੇ ਜੇ ਅੱਜ ਨਾ ਬਣਾਇਆ ਤੇ ਅੱਜ ਫਿਰ ਉਹਨਾਂ ਨੇ ਨਾ ਸਾਡੇ ਸਿਰ ਦੇ ਵਾਲਾਂ ਨੂੰ ਪੈਣਾ ਈ ਓ। ਤੇ ਵੇਖ ਲੈ ਸੌਦਾ ਕਿੰਨਾ ਹਰਾ ਲਿਆ ਕੇ ਦਿੱਤਾ ਵਾ। ਇੱਕ ਚੀਜ਼ ਮੰਗੀ ਆ ਤੇ ਚਾਰ ਲਿਆ ਕੇ ਦਿੰਦੇ ਆ।
ਉਹ ਤੇ ਹੈਗੀ ਆ ਫਿਰ।
ਹੈ ਕਿ ਨਹੀਂ? ਤੇ ਮੇਰੀ ਗੱਲ ਸੁਣ, ਮੈਂ ਕੱਦੂ ਕੱਟਣੀ ਆ ਤੇ ਤੂੰ ਆਪਣੇ ਡੈਡੀ ਨੂੰ ਪੁੱਛ ਕੇ ਆ ਵੀ ਡੈਡੀ ਚਾਹ ਪੀਣੀ ਆ, ਪਹਿਲਾਂ ਚਾਹ ਪੀ ਲਓ ਤੇ ਰੋਟੀ ਬਾਅਦ ਚ ਖਾ ਲਿਓ।
ਚਲ ਮੈਂ ਪੁੱਛ ਆਉਣੀ ਆ।
ਆਹੋ।
ਅਵਲ ਤਾਂ ਡੈਡੀ ਕਹਿਣਾ ਵੀ ਚਾਹ ਹੀ ਬਣਾ ਲਓ।
ਤੇ ਮੇਰੀ ਗੱਲ ਸੁਣ, ਆਪਾਂ ਏਦਾਂ ਕਰੀਏ, ਨੂੰਹ ਸੱਸ ਦੋਵੇਂ ਸਫਾਈ ਕਰੀਏ ਸਾਰੀ, ਆਹ ਨਾ ਛਾਨਣਾ ਛੁਨਣਾ ਲਾਹ ਕੇ ਸਾਰੇ ਭਾਂਡੇ, ਪੂਰੀ ਸਫਾਈ ਕਰੀਏ, ਮੇਰਾ ਬੜਾ ਜੀ ਕਾਹਲਾ ਆਉਣ ਡਿਆ ਈ।
ਕੋਈ ਨਹੀਂ ਮੰਮੀ, ਕਰ ਲੈਨੇ ਆ। ਉਹ ਤੂੜੀਆਂ ਤਾੜੀਆਂ ਬਣੀਆਂ ਸੀ ਨਾ।
ਆਹੋ।
ਤੇ ਬਥੇਰੀ ਕੰਡ ਕੁੰਡ ਆਈ ਆ, ਬੜਾ ਗੰਦ ਪਿਆ ਵਾ।
ਤੀਜੇ ਦਿਨ ਨੇਰਖਾਨਾ ਚੱਲ ਪੈਂਦਾ ਔਂਤਰਾ, ਪਤਾ ਨਹੀਂ ਕਿੱਥੋਂ ਆ ਜਾਂਦਾ ਐਰਕੀ ਨਾ।
ਐਰਕੀ ਤੇ ਆਇਆ ਹੀ ਬੜਾ ਵਾ।
ਸਮਝ ਨਹੀਂ ਆਉਂਦੀ ਕੀ ਬਣ ਡਿਆ ਦੁਨੀਆ ਤੇ। ਤੇ ਏਦਾਂ ਕਰੀਏ, ਸਫਾਈ ਕਰੀਏ ਇੱਕ ਵਾਰੀ।
ਕੋਈ ਨਹੀਂ ਮੰਮੀ, ਕਰ ਲੈਨੇ ਕਿਸੇ ਦਿਨ।
ਹਨਾ?
ਸਵੇਰੇ ਕਰ ਲਾਂਗੇ ਨਹੀਂ ਤੇ।
ਆਹੋ, ਤੇ ਮੈਂ ਕੱਟਾਂ ਫਿਰ ਕੱਦੂ?
ਕੱਟ ਲਓ ਤੁਸੀਂ, ਤੇ ਮੈਂ ਡੈਡੀ ਨੂੰ ਕਹਿ ਆਉਣੀ ਆ, ਅਵਲ ਡੈਡੀ ਨੇ ਚਾਹ ਵੱਲੋਂ ਹੀ ਕਹਿਣਾ ਵਾ।
ਪੁੱਛ ਲਾ, ਕਹਿ ਜੇ ਚਾਹ ਪੀਣੀ ਤੇ ਚਾਹ ਪਹਿਲਾਂ ਬਣਾ ਲਈਏ, ਹੈਂ?
ਚਲ ਮੈਂ ਕਹਿ ਕੇ ਆਉਣੀ ਆ।
ਉਹਦਾ ਆਟਾ ਮੈਂ ਗੁੰਨ ਲਿਆ ਵਾ, ਚੰਗਾ।
ਠੀਕ ਆ।
ਰੁਕ ਜਾ ਮੇਰਾ ਪੁੱਤ, ਇੱਕ ਗੱਲ ਸੁਣ ਕੇ ਜਾ। ਮੈਂ ਕੋਈ ਤੂੰ ਤਾਂ ਨਹੀਂ ਨਵਦੀਪ ਨੂੰ ਕੋਈ ਗੱਲ ਕੀਤੀ ਹੈਗੀ?
ਕਿਉਂ, ਕੀ ਹੋਇਆ?
ਕੋਈ ਦੱਸ ਦੁੱਸ ਨਹੀਂ ਦਿੱਤਾ ਘਰ ਦਾ ਜੋ ਕੁਛ ਵੀ ਹੋਣ ਡਿਆ ਵਾ?
ਉਹ ਮੰਮੀ, ਮੈਂ ਤੇ ਨਹੀਂ ਕੁਝ ਦੱਸਿਆ, ਤੁਸੀਂ ਕਹਿਣ ਕੀ ਡਏ ਹੋ, ਮੈਨੂੰ ਤੁਹਾਡੀ ਨਹੀਂ ਸਮਝ ਲੱਗਣ ਡਈ।
ਅੰਦਰ ਗਈ ਹਾਂ ਤੇ ਰੋਣ ਡਈ ਸੀ ਤੇ ਪੁੱਛਦੀ ਹਾਂ ਤੇ ਦੱਸਦੀ ਕੁਛ ਨਹੀਂ। ਤੇ ਮਨ 'ਚ ਫੇਰ ਸੋਚਿਆ ਕਿ ਕਿਤੇ ਮੁੰਡੇ ਨੂੰ ਪੁੱਛ ਕੇ ਵੇਖਨੀ, ਕਿਤੇ ਇਹਨੇ ਨਾ ਕੋਈ ਗੱਲ ਕਰ ਛੱਡੀ ਹੋਏ ਘਰ ਦੀ।
ਮੈਂ ਤੈਨੂੰ ਕੁਆਇਆ ਵੀ ਨਹੀਂ ਸਵੇਰ ਦਾ।
ਤੇ ਕੀ ਪਤਾ ਫਿਰ ਤਾਂ ਹੀ ਨਹੀਂ ਰੋਣ ਡਈ। ਤੂੰ ਵੀ ਉਹਦੇ ਹੱਥ ਧੋ ਕੇ ਪੇਸ਼ ਪੈ ਗਿਆ, ਉਹ ਤੈਨੂੰ ਆਂਦੀ ਕੀ ਆ?
ਲੈ ਮੰਮੀ, ਇਹ ਚ ਰੋਣ ਵਾਲੀ ਕਿਹੜੀ ਗੱਲ ਆ ਭਲਾ?
ਤੇ ਨਿਆਣੀ ਆ।
ਪੁੱਛਣਾ ਤੇ ਸਹੀ ਸੀ ਉਹਨੂੰ।
ਮੈਂ ਤਾਂ ਹੁਣ ਉਹਨੂੰ ਪੁੱਛ ਕੇ ਆਈ ਆ ਤੇ ਚੁੱਪ ਨਹੀਂ ਕਰਨ ਡਈ, ਮੈਨੂੰ ਆਂਦੀ ਤੂੰ ਮੇਰੇ ਲਾਗੋਂ ਮੰਮੀ ਚੱਲ ਜਾ, ਤੇ ਤੂੰ ਮੇਰਾ ਪੁੱਤ ਪੁੱਛੀਂ ਹਾਂ ਭਲਾ।
ਚਲੋ ਵੇਹਨਾ ਆ, ਹੋ ਸਕਦਾ ਅਗਲੀ ਨੂੰ ਪਤਾ ਲੱਗ ਗਿਆ ਹੋਵੇ।
ਪਰ ਜਦੋਂ ਅਸੀਂ ਦੱਸਿਆ ਨਹੀਂ ਤੇ ਫਿਰ ਪਤਾ ਕਿੱਥੋਂ ਲੱਗ ਗਿਆ?
ਉਹ ਕਿੰਨਾ ਕੁ ਚਿਰ ਨਾ ਦੱਸੋਗੇ? ਮੈਨੂੰ ਕਹਿ ਲੋਗੇ ਨਾ ਦੱਸੀਂ, ਆਪ ਨਾ ਦੱਸਾਂਗੇ ਜੇ ਲਾਂਭੋ ਪਤਾ ਲੱਗ ਗਿਆ ਤੇ।
ਤੇ ਲਾਂਭੋ ਤੁਹਾਡੇ ਘਰ ਕੋਈ ਆਉਂਦਾ ਜਾਂਦਾ ਵੀ ਨਹੀਂ। ਤਾਈ ਉਦਣ ਆਈ, ਉਹਨੂੰ ਮੈਂ ਗਾਂਹ ਨਹੀਂ ਜਾਣ ਦਿੱਤਾ।
ਉਹ ਜਿੰਨਾ ਕੁ ਰੌਲਾ ਪਿਆ ਨਾ ਆਪਣੇ ਘਰ ਦਾ, ਤੁਸੀਂ ਬਾਹਰ ਆਂਦੇ ਹੋ ਪਤਾ ਨਹੀਂ ਆ, ਸਾਰੇ ਪਿੰਡ ਨੂੰ ਪਤਾ ਵਾ। ਆ ਲਾਗੇ ਚੌਂ ਚੌਂ ਪਿੰਡਾਂ 'ਚ ਪਤਾ, ਪਤਾ ਨਹੀਂ ਕਿਸੇ ਨੂੰ।
ਚੱਲ ਓਦਾਂ ਮੈਂ ਇਹੋ ਸੋਚਦੀ ਵੀ ਤੂੰ ਆਪਣੇ ਮੂੰਹੋਂ ਤਾਂ ਨਹੀਂ ਨਾ ਦੱਸਿਆ।
ਆ ਮੈਂ ਨਹੀਂ ਦੱਸਿਆ, ਆਪ ਹੀ ਲੱਗ ਜੂਗਾ ਪਤਾ।
ਜਾ ਪੁੱਛ ਕੇ ਵੇਖ ਲਈ, ਉਹਨੂੰ ਸਮਝਾਈ ਜਰੀ ਕੁ ਕਿੱਦਾਂ ਬੋਲਦਾ ਵਾ।
ਆਹੋ।
ਅੱਗੋਂ ਵੇਂਹਦਾ ਹੀ ਨਹੀਂ ਕਿ ਮੇਰਾ ਮਾਂ ਪਿਓ ਖਪਣ ਡਿਆ ਵਾ। ਚੱਲ ਜੇ ਮੰਨ ਲਓ ਸਾਡੇ ਕੋਲ ਗਲਤੀ ਹੋ ਗਈ ਆ ਤਾਂ ਹੁਣ ਛੱਡ ਛੱਡ ਸਾਨੂੰ।
ਉਹ ਮੇਰੀ ਗੱਲ ਸੁਣ, ਤੂੰ ਕਿੱਥੋਂ ਆਇਆ ਵਾ?
ਹਾਂਜੀ। ਉਹ ਮੈਂ ਡੈਡੀ ਇੱਥੇ ਹੈਗਾ, ਉਹ ਖਲੋਤੇ ਹਾਂ ਮੁੰਡੇ ਤੇ ਉਹ ਕਹਿਣ ਡੇ ਸਪੀਡ ਲਾਉਣੀ ਆ।
ਅੱਛਾ ਅੱਛਾ, ਚਲੋ ਲਾਉਣੀ ਚਾਹੀਦੀ ਹੈ।
ਤੇ ਉਹ ਡੇ ਸੀ ਸਲਾਹ ਕਰਨ।
ਤੇ ਕਿੱਦਣ ਲਾਉਣੀ ਆ?
ਕੱਲ ਨੂੰ ਲਾ ਦਾਂਗੇ।
ਹੈਂ?
ਕੱਲ ਨੂੰ ਕਹਿਣ ਡੇ ਆ।
ਚਲੋ ਗਰਾਈ ਗੁਰੀ ਵੀ ਨਾਲੇ ਕਰ ਲਿਓ।
ਆਹੋ ਆਹੋ।
ਹੈਂ, ਫਿਰ ਸਾਰਿਆਂ ਕਹਿਣਾ ਸਾਡਾ ਵੀ ਹਿੱਸਾ ਨਹੀਂ ਪਾਇਆ ਵਿੱਚ।
ਆਹੋ, ਤਾਂ ਹੀ ਮੈਂ ਕਿਹਾ ਚੱਲ ਕੋਈ ਨਹੀਂ ਲਾ ਲਾਂਗੇ।
ਹੈਂ?
ਤੇ ਮੈਂ ਤੁਹਾਨੂੰ ਕਹਿਣਾ ਵੀ ਬੱਤੀ ਆਉਣ ਡਿਆ ਪਈ ਆ ਕਰਤੀ ਆ, ਤੇ ਹੁਣ ਝੋਨਿਆਂ ਦਾ ਕਿੱਦਾਂ ਕਰਦੀ ਆ ਤਿਆਰੀ ਪੂਰੀ, ਕੱਦੂ ਕੁੱਦੂ ਕਰੀਏ।
ਝੋਨੇ ਕੋਈ ਨਹੀਂ ਚੱਲਦਾ, ਮੈਂ ਵੀ ਮਾਰਦਾ ਫੇਰਾ ਬਾਹਰ ਨੂੰ। ਹੈਂ?
ਆਹੋ, ਨਹੀਂ ਮੈਂ ਵੇਖਿਆ ਪਨੀਰੀ ਹੋ ਗਈ ਆ।
ਹੋ ਗਈ ਆ?
ਹੋ ਗਈ ਆ।
ਠੀਕ ਆ।
ਆਹੋ, ਤੇ ਹੁਣ ਇੱਕ ਵਾਰੀ ਦੇ ਵਾਹਣ ਗਿੱਲੇ ਕਰਤੇ ਸੀਗੇ ਤੇ ਹੁਣ ਸਰਦੀ ਆ ਫਿਰ ਮੋਟਰ ਅੱਜ ਕੰਟੀਨਿਊ।
ਉਹ ਮੇਰੀ ਸੁਣ ਲੈ ਗੱਲ, ਮੈਂ ਕਹਿੰਦਾ ਦਿਹਾੜੀ ਖਲੋ ਜਾ, ਅਜੇ ਲੋਕਾਂ ਨੂੰ ਇੱਕ ਦੋ ਨੂੰ ਕੱਦੂ ਕਰ ਲੈਣ ਦੇ, ਉਹ ਨਾ ਸਰਕਾਰ ਦਾ ਪਤਾ ਕੋਈ ਨਹੀਂ ਹੁੰਦਾ।
ਨਹੀਂ ਸਰਕਾਰ ਨੇ ਕੀ ਕਹਿਣਾ, ਚੱਲ ਵੇਖ ਲਓ ਫਿਰ ਵੀ ਕੋਈ ਨਹੀਂ, ਪਰ ਵੇਖੋ ਵੇਖ ਹੁਣ ਡਹਿ ਪੈਣਾ ਲੋਕਾਂ ਨੇ, ਬਸ ਇੱਕ ਬੰਦੇ ਨੂੰ ਚਾਲੂ ਕਰਨ ਦੀ ਦੇਰ ਆ।
ਹੈਂ? ਓਏ ਆਹੋ ਚੱਲ ਯਾਰ, ਦੱਸਾਂ ਗੱਲ ਕੀ ਆ, ਇਹ ਆ ਵੀ ਚਲੋ ਸਾਰੀ ਦੁਨੀਆ ਕਰੂ ਤੇ ਅਸੀਂ ਵੀ ਨਾਲੇ ਕਰ ਲਾਂਗੇ। ਮੈਨੂੰ ਇਹ ਆ ਵੀ ਕਿਤੇ ਰੌਲਾ ਮੁੜ ਕੇ ਪੈ ਗਿਆ ਤੇ ਮੁੜ ਕੇ ਪਤਾ ਖਲਾਸੀ ਨਹੀਂ ਹੁੰਦੀ ਕੰਮਾਂ 'ਚੋਂ, ਠੀਕ ਨੀ?
ਆਹੋ। ਨਹੀਂ ਨਹੀਂ, ਕੋਈ ਨਹੀਂ, ਕਰ
ਡੈਡੀ ਜੀ,
ਹਾਂ,
ਲਾਂਗੇ, ਦੋ ਦਿਨ ਹਟ ਕੇ ਕਰ ਲਾਂਗੇ।
ਤੁਸੀਂ ਪਹਿਲਾਂ ਚਾਹ ਪੀਣੀ ਕਿ ਰੋਟੀ ਖਾਣੀ ਜੇ?
ਉਹ ਮੇਰਾ ਤੇ ਦੇਖ ਕੇ ਰੋਟੀ ਪਾਣੀ ਨੂੰ ਜੀ ਨਹੀਂ ਕਰਨ ਡਿਆ ਨਾ ਚਾਹ ਨੂੰ। ਮੇਰਾ ਤਾਂ ਨਾ ਮੈਂ ਵੀ ਤੇ ਗੇੜਾ ਮਾਰ ਕੇ ਆਵਾਂ। ਹੈਂ, ਜੇ ਪਨੀਰੀ ਨੂੰ ਖਾਦ ਖੂਦ ਪਾਉਣ ਵਾਲੀ ਚੱਲ ਤੇ ਡੰਗ 'ਚ ਹੋ ਜਾਊਗੀ ਉਹ ਵੀ। ਇਹ ਤੇ ਕਹਿਣ ਡਿਆ, ਕਹਿੰਦਾ ਚਾਲੂ ਕਰ ਲਈਏ ਝੋਨਾ।
ਠੀਕ
ਮੈਂ ਕਿਹਾ ਨਹੀਂ, 2-4 ਦਿਨ ਖਲੋ ਜਾ ਅਜੇ।
ਆਹੋ।
ਮੈਂ ਕਿਹਾ ਲੋਕਾਂ ਨੂੰ ਲਾ ਲੂ ਲੈਣ ਦੇ ਕਦੇ ਦੋਵਾਂ ਚਵਾਂ ਜਣਿਆਂ ਨੂੰ, ਤੇ ਜਾਂ ਮੁੜ ਕੇ ਆਪਾਂ ਵੀ ਕਰ ਲਾਂਗੇ ਕੱਦੂ, ਹਨਾ?
ਠੀਕ ਆ, ਤੁਸੀਂ
ਹਾਂ,
ਨਾ ਮੈਂ ਕੁਛ ਨਹੀਂ ਖਾਣਾ ਪੀਣਾ। ਨਾ ਨਹੀਂ ਨਹੀਂ, ਮੈਂ ਚਾਹ ਪੀ ਲਈ ਸੀ, ਉੱਥੇ ਬੈਠੇ ਨਾ ਮੁੰਡੇ ਘਰ, ਮੈਂ ਪੀਆ ਚਾਹ।
ਪੀ ਲੈ ਚਾਹ ਚੂ। ਹੈਂ? ਅੱਛਾ, ਮੇਰੀ ਗੱਲ ਸੁਣ ਲਾ, ਪਾਣੀ ਮੈਂ ਦਿੱਤਾ ਹੀ ਡਾ ਤੇ ਪੱਠੇ ਪਾ ਦੇ ਹੁਣ।
ਹਾਂ,
ਹੈਂ, ਆਹੋ, ਤੇ ਮੁੜ ਕੇ ਮਾਂ ਤੇਰੀ ਆਪੇ ਧਾਰਾਂ ਕਰ ਲੂਗੀ ਟਾਈਮ ਨਾਲ।
ਪੱਠੇ ਮੈਂ ਪਾ ਦਿੰਦਾ, ਕੋਈ ਗੱਲ ਨੀ।
ਹੈਂ, ਆਹੋ,
ਚੱਲ ਵੇਖ ਲਓ ਫਿਰ, ਤੁਸੀਂ ਹੋ ਆਓ ਜਦੋਂ ਜਾਣਾ ਬੰਬੀ।
ਤੁਸੀਂ ਜਾਣਾ ਬੰਬੀ ਦੇ ਹੋ ਆਓ।
ਤੇ ਮੇਰੀ ਗੱਲ ਸੁਣ, ਨਾਲੇ ਨਾ ਉਹ ਜਿਹਨੂੰ ਦੁੱਧ ਪਾਈਦਾ ਵਾ ਨਾ, ਉਹਦੇ ਕੋਲ ਰੁਪਈਆ 3000 ਫੜ ਲਈ।
ਆਹੋ। ਠੀਕ ਆ, ਸ਼ਾਮ ਨੂੰ ਫੜ ਲਿਆਉਂਗਾ।
ਆਹੋ, ਮੈਂ ਚੱਲ ਘਰ ਸੌਦਾ ਪਤਾ ਲੈ ਆਵਾਂਗੇ। ਹੈਂ, ਠੀਕ ਨੀ?
ਕੋਈ ਨੀ, ਸ਼ਾਮ ਨੂੰ ਲਿਆਉਂਗਾ ਫੜ।
ਬਾਕੀ ਚੱਲ ਮੁੜ ਕੇ ਫੇਰ ਕੱਟੇ ਪੁੱਟੇ ਜਾਣਗੇ ਉਹਦੇ। ਠੀਕ ਆ, ਤੇ ਮੈਂ ਆਇਆ ਗੇੜਾ ਮਾਰ ਕੇ ਫਿਰ ਉੱਧਰ।
ਹਾਂ ਠੀਕ ਆ, ਕੋਈ ਨੀ। ਮਾਰੋ ਮਾਰੋ।
ਆਹੋ।
ਸ਼ਰਨ, ਮੇਰੀ ਧੀ ਨੇ ਅੱਜ ਬੜਾ ਖਲਾਰਾ ਪਾਇਆ, ਬੜੇ ਸੂਟ ਕੱਢੇ ਸਾਰੇ।
ਹਾਂਜੀ ਮੰਮੀ। ਮੈਂ ਚੱਲ ਅਲਮਾਰੀ ਦੀ ਸਫਾਈ ਕਰ ਲਈਏ, ਬਥੇਰਾ ਖਲਾਰਾ ਪਿਆ ਸੀ ਮੰਮੀ। ਇਹ ਵੀ ਜਦੋਂ ਕੱਪੜੇ ਕੱਢਦੇ ਆ ਨਾ ਤੇ ਜਿੱਥਾਂ ਉਹ ਰੱਖਣੇ ਉੱਥੇ ਰੱਖਣੇ ਨਹੀਂ ਮੁੜ ਕੇ ਇਹਨਾਂ ਨੇ, ਕੱਢ ਕੇ ਸੁੱਟ ਦਿੰਦੇ ਆ।
ਅੱਛਾ ਅੱਛਾ, ਹਾਂ, ਇਹ ਬਥੇਰਾ ਖਲਾਰਾ ਪਾਉਂਦਾ ਵਾ, ਚੀਜ਼ਾਂ ਲੈ ਲੈਂਦਾ ਹੁੰਦਾ ਵਾ, ਮੁੜ ਕੇ ਰੱਖਦਾ ਨੀ ਹੁੰਦਾ ਚੱਜ ਨਾਲ।
ਉਹ ਜਿੱਥੋਂ ਕੱਪੜਾ ਕੱਢਿਆ ਵਾ ਉੱਥੇ ਗੁੱਛੂ ਮੁੱਛੂ ਕਰਕੇ ਰੱਖ ਦੇਣਾ ਵਾ।
ਆ ਹੋ ਗਈ ਆ ਸਫਾਈ?
ਹਾਂਜੀ ਹਾਂਜੀ, ਹੋ ਗਈ ਆ।
ਅੱਛਾ,
ਦੱਸੋ, ਬੈਠੋ।
ਬੈਠੀ ਪੁੱਤ।
ਤੇ ਤੂੰ ਦੱਸਿਆ ਨਹੀਂ, ਕੀ ਆਂਦੇ ਡੈਡੀ ਤੇਰੇ ਚਾਹ ਵੱਲੋਂ?
ਮੰਮੀ, ਮੈਂ ਗਈ ਹਾਂ ਡੈਡੀ ਵੱਲ।
ਹਾਂ।
ਤੇ ਉਹ ਕਹਿੰਦੇ ਵੀ ਅਸੀਂ ਮੋਟਰ ਤੇ ਚੱਲੇ ਆ ਤੇ ਆਣ ਕੇ ਪੀਨੇ ਆ।
ਅੱਛਾ ਅੱਛਾ, ਕੱਦੂ ਕਰਨ ਲੱਗੇ ਆ?
ਆਹੋ।
ਪਾਣੀ ਪੂਣੀ ਛੱਡਣਾ ਹੋਣਾ ਵਾ।
ਹਾਂਜੀ।
ਚੱਲ ਵਧੀਆ ਵਾ, ਟਾਈਮ ਨਾਲ ਕਰ ਲੈਂਦੇ।
ਤੇ ਨਾਲੇ ਮੰਮੀ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਮੈਂ। ਉਹ ਸਕੂਲੋਂ ਵੀ ਫੋਨ ਆ ਗਿਆ ਸੀ ਆਪਾਂ ਅੰਦਰੋਂ।
ਹਾਂ, ਦੱਸ। ਹੁਣ ਜਾਣਾ ਪਿਆ ਕਰਨਾ ਸਕੂਲ ਵੀ?
ਉੱਥੇ ਵੀ ਜਾਣਾ ਪੈਣਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ ਜਾਣਾ ਪੈਣਾ ਤੇ।
ਮੰਮੀ, ਮੈਂ ਤਾਂ ਕਹਿੰਦੀ ਆ ਵੀ ਮੈਂ ਨੌਕਰੀ ਛੱਡ ਹੀ ਦਵਾਂ। ਹੁਣ ਤਾਂ ਕੀ 8000 ਨਾ ਕੀ ਸਾਡਾ ਚੱਲਣ ਡਿਆ ਵਾ।
ਹਾਏ ਹਾਏ, ਹੱਦ ਕਰਤੀ ਆ ਤੂੰ। ਇਹ ਕਿੱਦਾਂ ਦੀ ਗੱਲ ਹੋਈ ਤੇਰੀ, ਛੱਡ ਦਿੰਨੀ ਆ ਨੌਕਰੀ? ਕਿੱਦਾਂ ਤਰਲੇ ਲੈ ਲੈ ਕੇ ਤੂੰ ਨੌਕਰੀ ਲਈ ਆ, ਪਤਾ ਵਾ ਤੈਨੂੰ? ਪੁੱਤ, ਅੱਜ 8000 ਮਿਲਣ ਡਿਆ ਵਾ, ਕੱਲ ਨੂੰ 16 ਵੀ ਮਿਲੂਗਾ। ਤੇ ਜੇ ਇੰਨੀ ਛੇਤੀ ਹਿੰਮਤ ਹਾਰ ਲਈ ਨਾ, ਤੇ ਫੇਰ ਘਰ ਬੈਠਿਆਂ ਨੂੰ ਤਾਂ ਕੋਈ 10 ਰੁਪਈਏ ਨਹੀਂ ਦਿੰਦਾ ਪੁੱਤ। ਤੂੰ ਜਾਨੀ ਆ, ਤੈਨੂੰ ਕਿੰਨਾ ਕੁ ਪਤਾ ਲੱਗਦਾ ਵਾ।
ਪਤਾ ਤੇ ਲੱਗਦਾ ਮੰਮੀ, ਫਿਰ ਵੀ ਸਾਰਾ ਦਿਨ ਉੱਥੇ ਮਰਦੇ ਰਹੋ ਤੇ ਉਹ ਮਗਰੋਂ 8000 ਦਿੰਦੇ ਆ ਉਹ ਵੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਣਾ। ਐਵੇਂ ਮਨ ਆਪਣਾ ਵੀ ਕਿੱਦਾਂ ਢਿੱਲਾ ਜਿਹਾ ਕਰਕੇ ਬੈਠੀ ਆ। ਹੁਣ ਛੁੱਟੀਆਂ ਜੋ ਹੋ ਗਈਆਂ ਸੀ ਚਾਰ, ਤਾਂ ਕਰਕੇ ਨਾ ਜੀ ਨਹੀਂ ਕਰਦਾ ਜਾਣ ਨੂੰ ਹੁਣ।
ਛੁੱਟੀਆਂ ਤੇ ਹੋ ਗਈਆਂ। ਚਲੋ ਉਹ ਤੇ ਹੈ ਮੰਮੀ, ਨਾਲੇ ਮੈਂ ਵੇਖਨੀ ਆ ਵੀ ਤੁਸੀਂ ਵੀ ਇਕੱਲੇ ਲੱਗੇ ਰਹਿੰਦੇ ਕੰਮ ਨੂੰ।
ਉਹ ਕੋਈ ਗੱਲ ਨਹੀਂ।
ਹੁੰਦਾ ਤੇ ਹੈ ਨਹੀਂ ਤੁਹਾਡੇ ਕੋਲ ਵੀ ਕੰਮ।
ਉਹ ਕੋਈ ਨਹੀਂ, ਫਿਰ ਕੀ ਆ, ਕਰਨ ਡਈ ਆ ਨਾ ਜੇ ਮੈਂ ਅਜੇ ਮੰਜੇ ਤੇ ਤਾਂ ਨਹੀਂ ਗੀ। ਕੋਈ ਗੱਲ ਨਹੀਂ, ਜਿੰਨਾ ਚਿਰ ਮੇਰੇ ਹੱਡ ਪੈਰ ਚੱਲਦੇ ਆ ਨਾ, ਓਨਾ ਚਿਰ ਮੈਨੂੰ ਕੰਮ ਕਰ ਲੈਣ ਦੇ ਤੂੰ। ਨਾਲੇ ਬੰਦਾ ਚੱਲਦਾ ਫਿਰਦਾ ਚੰਗਾ ਰਹਿੰਦਾ ਵਾ, ਠੀਕ ਆ ਨਾ? ਐਵੇਂ ਆਦਤ ਨਾ ਪਾ ਮੈਨੂੰ ਮੰਜੇ ਤੇ ਬਹਿਣ ਵਾਲੀ। ਚੁੱਪ ਕਰਕੇ ਸਕੂਲ ਚੱਲ ਸਵੇਰ ਤੋਂ।
ਕੋਈ ਨਹੀਂ ਮੰਮੀ, ਚਲ ਜਾਨੀ ਆ।
ਜਿੱਦਣ ਦੀ ਜਾਣ ਡਈ ਆ, ਕਿੰਨੀਆਂ ਗੱਲਾਂ ਦਾ ਪਤਾ ਲੱਗਾ ਵਾ, ਹੈ? ਹੋਰ ਦੀ ਹੋਰ ਹੋ ਗਈ ਉਦਣ ਦੀ। ਐਵੇਂ ਹੀ ਜਾਣਾ ਨਹੀਂ ਸਕੂਲ ਮੰਮੀ ਮੈਂ, ਹਰੇ ਕਿੱਥੋਂ ਦਿਮਾਗ 'ਚ ਗਲਤ ਗਲਤ ਸੋਚਦੀ ਰਹਿੰਦੀ ਐ। ਮੁੜ ਕੇ ਨਾ ਇਹ ਗੱਲ ਕਰੀਂ ਮੇਰੇ ਨਾਲ।
ਨਹੀਂ ਕਰਦੀ ਮੰਮੀ, ਕੋਈ ਨੀ, ਚੱਲ ਜੂੰਗੀ ਸਵੇਰੇ।
ਆਹੋ। ਲੋਕਾਂ ਨੇ ਕਹਿਣਾ ਬੜੀ ਆਕੜ ਕੇ ਕਰਦੀ ਹੁੰਦੀ ਸੀ, ਮੇਰੀ ਨੂੰਹ ਨੌਕਰੀ ਕਰਦੀ ਐ, ਤੇ ਹੁਣ ਨੌਕਰੀ ਤੋਂ ਹਟ ਕਿਉਂ ਗਈ? ਹੁਣ ਸਾਡੀ ਬੇਇੱਜ਼ਤੀ ਕਰਾਉਣੀ ਆ ਤੂੰ?
ਨਹੀਂ ਕਰਦੀ ਮੰਮੀ, ਚੱਲ ਜੂੰਗੀ ਮੈਂ।
ਆਹੋ। ਚੁੱਪ ਕਰਕੇ ਤੇ ਕੱਪੜੇ ਕੁਪੜੇ ਪ੍ਰੈਸ ਕਰ ਆਪਣੇ। ਆਹੋ, ਤੇ ਖੁਸ਼ ਖੁਸ਼ ਜਾ ਸਕੂਲ, ਤਨਖਾਹ ਵੱਧ ਜਾਣੀ ਆਪੇ। ਐਵੇਂ ਨੀ ਏਦਾਂ ਕਰੀਦਾ ਹੁੰਦਾ।
ਠੀਕ ਆ।
ਠੀਕ ਵਾ ਨਾ?
ਤੇ ਸਬਜ਼ੀ ਦਾ ਕਰਤੀ ਤੁਸੀਂ ਰਾਤੀ ਆ?
ਧਰ ਆਈ ਆ ਸਬਜ਼ੀ ਮੈਂ।
ਠੀਕ ਆ।
ਆਹੋ, ਤਾਂ ਹੀ ਆਈ ਆ ਵੀ ਇੰਨਾ ਚਿਰ ਹੋ ਗਿਆ, ਆਈ ਨੀ ਗੀ ਅਜੇ ਤੱਕ ਦੱਸਣ ਮੈਨੂੰ ਵੀ ਚਾਹ ਧਰਨੀ ਆ ਕਿ ਨਹੀਂ ਧਰਨੀ।
ਮੈਂ ਉਧਰੋਂ ਡੈਡੀ ਕੋਲੋਂ ਹੋ ਕੇ ਤੇ ਮੈਂ ਅੰਦਰ ਹੀ ਆ ਗਈ ਹਾਂ ਸਿੱਧੀ।
ਅੱਛਾ।
ਮੈਂ ਕਿਹਾ ਉਹ ਕਹਿੰਦੇ ਪੀਣੀ ਨੀ ਗੀ।
ਅੱਛਾ ਅੱਛਾ।
ਤੇ ਮੈਂ ਫਿਰ ਬਾਅਦ ਚ ਬਣਾਉਂਦੇ ਆ।
ਚੱਲ ਕੋਈ ਨਹੀਂ, ਹੁਣ ਰੋਟੀ ਖਾ ਲੈਣੀ ਆਣ ਕੇ ਫਿਰ।
ਚੱਲ ਕੋਈ ਨਹੀਂ, ਮੁੜ ਕੇ ਰੋਟੀ ਬਾਅਦ ਚ ਵੇਖ ਲਾਂਗੇ ਜੇ ਪੀਣੀ।
ਚੱਲ ਮੈਂ ਵੇਖਾਂ। ਆਹੋ, ਮੈਂ ਸਬਜ਼ੀ ਵੇਖ ਲਾਂ ਫਿਰ।
ਚੱਲ ਵੇਖ ਲਓ ਫਿਰ ਤੁਸੀਂ।